ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਦੀ ਪੁਲਿਸ ਨੇ ਤਲਵੰਡੀ ਚੌਕ ਵਿੱਚ ਨਾਕਾਬੰਦੀ ਦੌਰਾਨ ਦੋ ਮੋਟਰਸਾਈਕਲ ਸਵਾਰਾਂ ਦੇ ਕੋਲੋਂ 11 ਨਜਾਇਜ਼ ਪਿਸਤੌਲ ਤੇ ਇੱਕੀ ਮੈਗਜ਼ੀਨ ਬਰਾਮਦ ਕੀਤੀ। ਪੁਲਿਸ ਨੂੰ ਦੇਖ ਕੇ ਮੋਟਰਸਾਈਕਲ ਸਵਾਰ ਭੱਜ ਗਏ ਪਰ ਉਨ੍ਹਾਂ ਦਾ ਮੋਟਰਸਾਈਕਲ ਬੈਗ ਦੇ ਵਿੱਚੋਂ ਪਿਸਤੌਲ ਤੇ ਮੋਬਾਈਲ ਬਰਾਮਦ ਕਰ ਲਿਆ ਗਿਆ। DIG ਰਣਜੀਤ ਸਿੰਘ ਨੇ ਤੇ SSP 소ਮਿਆ ਮਿਸ਼ਰਾ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਜਾਣਕਾਰੀ ਦਿੱਤੀ ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਦੇ ਤਲਵੰਡੀ ਚੌਕ ਵਿਖੇ ਪੁਲਿਸ ਨੇ ਦੋ ਮੋਟਰਸਾਈਕਲ ਸਵਾਰਾਂ ਨੂੰ ਚੈਕਿੰਗ ਦੇ ਲਈ ਰੋਕਿਆ ਜਿਨ੍ਹਾਂ ਦੇ ਕੋਲ ਕਾਲੇ ਰੰਗ ਦਾ ਬੈਗ ਸੀ ਤੇ ਉਹ ਦੋ ਮੋਟਰਸਾਈਕਲ ਸਵਾਰ ਉਕਤ ਮੋਟਰਸਾਈਕਲ ਤੇ ਕਾਲੇ ਰੰਗ ਦੇ ਬੈਗ ਨੂੰ ਪੁਲਿਸ ਚੌਂਕੀ ਤੇ ਛੱਡ ਕੇ ਉੱਥੋਂ ਭੱਜ ਗਏ ਪੁਲਿਸ ਜ਼ਿਲ੍ਹਾ ਫਿਰੋਜ਼ਪੁਰ ਦੇ ਟੀਮ ਫਿਰੋਜ਼ਪੁਰ ਨੇ ਸ਼੍ਰੀਮਤੀ ਸੋਮਿਆ ਮਿਸ਼ਰਾ ਆਈਪੀਐਸ ਐਸਐਸਪੀ ਦੀ ਅਗਵਾਈ ਹੇਠ ਪਿਛਲੇ 1 ਸਾਲ ਦੌਰਾਨ ਕੰਪੈਰੀਟਿਵਲੀ 64 ਵੈਪਨਸ ਜਿਹੜੇ ਆ ਰਿਕਵਰ ਕੀਤੇ ਨੇ ਜਿਦੇ ਜਿਹਨਾਂ ਨੇ 49 ਜਿਹੜੇ ਬੰਦੇ ਫੜੇ ਨੇ ਤੇ 27 ਜਿਹੜੇ ਕੇਸਸ ਹੈਗੇ ਸੀ ਜਿਹੜੇ ਆਰਮਜ਼ ਐਕਟ ਦੇ ਸੀ ਇਸੇ ਤਰ੍ਹਾਂ 215 ਕੇਸਸ ਦੇ ਵਿੱਚ 279 ਦੋਸ਼ੀ ਫੜ ਕੇ ਇਹਨਾਂ ਨੇ 58 ਕਿਲੋ ਹੀਰੋਇਨ ਤੇ 12 ਕਿਲੋ ਓਪੀਐਮ 1 ਕਰੋੜ ਤੋਂ ਵੱਧ ਡਰੱਗ ਮੰਨੀ ਰਿਕਵਰ ਹੋਈ ਆ ਜਿਨ੍ਹਾਂ ਤੋਂ ਵੈਪਨ ਵੀ ਰਿਕਵਰ ਹੋਏ ਨੇ ਉਸੇ ਲੜੀ ਦੇ ਤਹਿਤ ਇਹਨਾਂ ਵੱਲੋਂ ਲਗਾਤਾਰ ਗੈਂਗਸਟਰਸ ਤੇ ਡਰੱਗਸ ਦੇ ਖਿਲਾਫ ਕਾਰਵਾਈ ਕਰਦੇ ਆ ਹੋયા ਕੱਲ ਤਲਵੰਡੀ ਪਾਈ ਹਾਈ ਟੈਕ ਨਾਕੇ ਤੋਂ ਟੀਮ ਪੁਲਿਸ ਜ਼ਿਲ੍ਹਾ ਫਿਰੋਜ਼ਪੁਰ ਜਿਨ੍ਹਾਂ ਚ ਡੀਐਸਪੀ ਤਰਨ ਸ਼ਰਮਾ ਐਸਐਚਓ ਤਲਵੰਡੀ ਪਾਈ ਹਾਈ ਟੈਕ ਨਾਕੇ ਦੇ ਜਿਹੜੇ ਕਰਮਚਾਰੀ ਸੀ ਅਤੇ ਹੋਲ ਪੁਲਿਸ ਅਫਸਰਾਂ ਨੇ ਮੁਸਤੈਦੀ ਦੇ ਨਾਲ ਉੱਥੇ ਚੈਕਿੰਗ ਕਰ ਰਹੀ ਸੀ ਉਸ ਚੈਕਿੰਗ ਦੌਰਾਨ ਕੱਲ ਸ਼ਾਮੀ ਉਥੇ ਦੋ ਵਿਅਕਤੀ ਜਿਹੜੇ ਇੱਕ ਮੋਟਰਸਾਈਕਲ ਦੇ ਬੈਗ ਲੈ ਕੇ ਜਾ ਰਹੇ ਸੀ ਹੋਰ ਵਿਅਕਤੀਆਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਸੀ ਉਹਨਾਂ ਦਾ ਜਿਹੜਾ ਬੈਗ ਕਾਬੂ ਕਰਕੇ ਜਦੋਂ ਉਹਨਾਂ ਨੂੰ ਚੈਕਿੰਗ ਕਰਨ ਦੇ ਲਈ ਉਥੇ ਨੇੜੇ ਬੁਲਾਉਣ ਦੀ ਕੋਸ਼ਿਸ਼ ਕੀਤੀ ਉਹ ਨੇੜੇ ਆਉਣ ਦੀ ਵਜ੍ਹਾ ਸਾਡੇ ਪੁਲਿਸ ਵੱਲੋਂ ਉਹਨਾਂ ਦਾ ਬੈਗ ਚੈੱਕ ਕਰਨ ਦੌਰਾਨ ਉਹ ਉਥੋਂ ਭੱਜਣ 'ਚ ਕਾਮਯਾਬ ਹੋ ਗਏ ਪੁਲਿਸ ਕੋਲ ਉਹਨਾਂ ਦਾ ਮੋਟਰਸਾਈਕਲ ਉਹਨਾਂ ਵੱਲੋਂ ਵਰਤਿਆ ਜਾਂਦਾ ਮੋਬਾਈਲ ਉਹ ਤੇ ਹੋਰ ਜਿਹੜੀਆਂ ਇੰਪੋਰਟੈਂਟ ਲੀਡਸ ਆ ਉਹ ਸਾਡੇ ਕੋਲੇ ਆ ਜਿਨ੍ਹਾਂ ਦੇ ਆਧਾਰ ਤੇ ਉਹ ਵਿਅਕਤੀਆਂ ਦੀ ਆਈਡੈਂਟੀਫਿਕੇਸ਼ਨ ਹੋ ਗਈ ਆ ਉਹਨਾਂ ਨੂੰ ਅਸੀਂ ਇਨ ਕਮਿੰਗ ਡੇਸ ਕਾਬੂ ਕਰਕੇ ਇਹ ਵੈਪਨ ਕਿੱਥੋਂ ਆਏ ਉਹਨਾਂ ਦਾ ਕੀ ਮੰਤਵ ਸੀ ਕਿਸ ਪਰਪਸ ਲਈ ਯੂਜ਼ ਕਰਨੇ ਸੀ ਉਹ ਸਾਰਾ ਸਟੈਬਲਿਸ਼ ਕਰ ਲਿਆ ਜਾਵੇਗਾ ਇਹ ਜਿਹੜੇ ਵੈਪਨ ਆ ਇਹ 11 ਪਿਸਟਲ ਸੀ 21 ਮੈਗਜ਼ੀਨ ਸੀ ਜਿਹੜੇ ਕਿ ਉਥੋਂ ਮੌਕੇ ਤੋਂ ਰਿਕਵਰ ਹੋਏ ਨੇ ਇਹਨਾਂ ਦੇ ਨਾਲ ਆਉਣ ਨਾਲ ਵਕਿਆ ਹੀ ਕੋਈ ਨਾ ਕੋਈ ਉਹਨਾਂ ਨੇ ਜਿਹੜੀਆਂ ਕ੍ਰਾਈਮਨਲ ਐਕਟੀਵਿਟੀਆਂ ਕ੍ਰਾਈਮ ਇੱਥੇ ਕਰਨ ਦੀ ਉਹਨਾਂ ਦੀ ਕੋਈ ਸੰਭਾਵਨਾ ਸੀ ਉਹ ਸਾਰਾ ਪਰਦਾ ਫਾਸ਼ ਹੋਇਆ ਪਲੱਸ ਉਹਨਾਂ ਨੇ ਕੀ ਕੀ ਕ੍ਰਾਈਮ ਕਰਨਾ ਸੀ ਕਿਹੜੇ ਕਿਹੜੇ ਉਸ ਗੈਂਗ ਦੇ ਹੋਰ ਮੈਂਬਰ ਨੇ ਇਹ ਇਨਵੈਸਟੀਗੇਸ਼ਨ ਦਾ ਪਾਰਟ ਆ ਇਹ ਆਉਂਦੇ ਸਮੇਂ ਦੇ ਵਿੱਚ ਇਹ ਇਨਵੈਸਟੀਗੇਸ਼ਨ ਦੌਰਾਨ ਨੇ ਤੈਅ ਕਰਕੇ ਇਸ ਗੱਲ ਦਾ ਖਲਾਸਾ ਕੀਤਾ ਜਾ ਸਰ ਇਹ ਵੈਪਨ ਕਿੱਥੋਂ ਦੇ ਬਣੇ ਹੋਏ ਔਰ ਕਿੱਥੋਂ ਦੇ ਹੀਗੇ ਸੀਗੇ ਇਹ ਕੰਟਰੀ ਮੇਡ ਵੈਪਨ ਨੇ ਐਜ਼ ਆਫ ਨਾਓ ਇਹਨਾਂ ਦੇ ਜਿਹੜਾ ਸਟੈਬਲਿਸ਼ ਕਰਕੇ ਕਹਿ ਦੇਣਾ ਵੀ ਇਹ ਕਿੱਥੋਂ ਦੇ ਨੇ ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ ਪਰੰਤੂ ਇੰਨਾ ਹੀ ਆ ਵੀ ਇਹ ਇੰਡੀਅਨ ਮੇਡ ਵੈਪਨਸ ਨੇ ਪਰੰਤੂ ਇਹ ਵੜੀ ਚੰਗੀ ਹਾਲਤ ਦੇ ਵੈਪਨਸ ਨੇ ਇਕੱਠੇ ਕਿੱਥੋਂ ਮੋਗਾ ਸਾਈਡ ਤੋਂ ਹੋ ਆਏ ਸੀ ਜਦੋਂ ਉਹਨਾਂ ਨੂੰ ਰੋਕਿਆ ਸੀ ਉਹ ਫਿਰੋਜ਼ਪੁਰ ਨੂੰ ਆ ਰਹੇ ਸੀਗੇ ਇਹਨਾਂ ਦੇ ਜਿਹੜੇ ਸਾਰੇ ਡੂੰਘਾਈ ਤੱਕ ਇਨਵੈਸਟੀਗੇਸ਼ਨ ਕਰਕੇ ਸਾਇੰਟਿਫਿਕ ਇਨਵੈਸਟੀਗੇਸ਼ਨ ਜਾਂ ਜਿਹੜੇ ਹੋਰ ਸਾਧਨਾਂ ਦੇ ਰਾਹੀਂ ਇਹ ਕਰਕੇ ਇਹਦਾ ਪਤਾ ਲਾਇਆ ਜਾਵੇਗਾ ਫਿਰ ਤੁਹਾਡੇ ਨਾਲ ਸ਼ੇਅਰ ਕਰਤਾ ਜੀ ਕਿੰਦਾ ਜਿਹੜਾ ਯੂਥ ਵੈ ਗੈਂਗਸਟਰ ਚੱਲ ਰਿਹਾ ਵੈ ਇਹ ਕਿਤੇ ਯੂਥ ਨੂੰ ਵਿਖਾ ਕੇ ਨਵੇਂ-ਨਵੇਂ ਹਥਿਆਰ ਦੇ ਕੇ ਇਹਦੇ ਗੈਂਗਸਟਰ ਨੂੰ ਹੋਰ ਜ਼ਿਆਦਾ ਵਧਾਵਾ ਤਾਂ ਨਹੀਂ ਦੇ ਰਿਹਾ ਪੰਜਾਬ ਦੇ ਵਿੱਚ ਇਦਾਂ ਦਾ ਵਧਾਵਾ ਦੇਣ ਦੇ ਨਹੀਂ ਆਲਰੇਡੀ ਜਿਹੜੇ ਇਦਾਂ ਦੇ ਕੁਝ ਨਾ ਕੁਝ ਵਿਅਕਤੀ ਜਿਹੜੇ ਇਨਵੋਲਡ ਨੇ ਕ੍ਰਾਈਮ ਦੇ ਵਿੱਚ ਉਹਨਾਂ ਉਹਨਾਂ ਦਾ ਆਪਣੇ ਆਪ ਨੂੰ ਇਦਾਂ ਦਾ ਵੈਪਨ ਰੱਖਣਾ ਜਾਂ ਵੈਪਨਾਂ ਸੇਲ ਕਰਨੇ ਜਾਂ ਵੈਪਨ ਨੂੰ ਕਿਸੇ ਕ੍ਰਾਈਮਲੀ ਪਰਪਸ ਯੂਜ਼ ਕਰਨਾ ਉਹ ਸਾਰੇ ਜਿਹੜੇ ਇਸੇ ਇਸ ਦਾ ਪਾਰਟ ਆ ਇਹ ਇਨਵੈਸਟੀਗੇਸ਼ਨ ਦੌਰਾਨ ਹੀ ਐਗਜ਼ੈਕਟਲੀ ਕਲੀਅਰ ਹੋਵੇਗਾ ਇਹ ਕੋਈ ਵਧਾਵਾ ਦੇਣ ਦਾ ਨਹੀਂ ਉਹਨਾਂ ਦਾ ਪਰਪਸ ਜਿਹੜੇ ਆਲਰੇਡੀ ਕ੍ਰਾਈਮ ਚ ਇਨਰੋਲਡ ਨੇ ਜਿਹੜੇ ਆਪਸ ਚ ਗੈਂਗਸ ਹੈਗੇ ਨੇ ਕ੍ਰਾਈਮ ਦੇ ਇਹ ਬੇਸਿਕਲੀ ਉਹਨਾਂ ਦੇ ਹੀ ਆਪਦੇ ਕੋਲੇ ਹੈਗੇ ਨੇ ਤੇ ਨਵੇਂ ਬੱਚੇ ਆ ਜਿਹੜੇ ਡੈਫੀਨਿਟਲੀ ਅਲਿਓਰ ਵੀ ਹੋ ਸਕਦੇ ਨੇ ਵੈਪਨਸ ਨੂੰ ਦੇਖ ਕੇ ਪਰ ਉਹਦੇ ਲਈ ਇਹ ਐਜ਼ ਆਫ ਨਾਓ ਹਲੇ ਇਹ ਕੁਝ ਨਹੀਂ ਕਿਹਾ ਜਾ ਸਕਦਾ ਵੀ ਇਹ ਵੈਪਨ ਆ ਇਹ ਵੈਪਨ ਕਿਹਨੂੰ ਉਹਨਾਂ ਨੇ ਦੇਣੇ ਸੀ ਜਾਂ ਕਿਹਨੇ ਲਿਓਰ ਹੋਣਾ ਸੀ ਕਿਹਦੇ ਹਿੱਸੇ ਚਾਉਣੇ ਸੀ ਨਹੀਂ ਹੋਣੇ ਸੀ